ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਜੋ ਕਿ ਮੈਂ ਸਿੱਧੂ ਹੈਲਥ ਸੈਂਟਰ ਚਲਾਉਂਦਾ ਕੋਟਫਤੂਹੀ ਦੇ ਵਿੱਚ, ਕਿ ਸਾਡੇ ਕੋਲ ਇਹ ਬਾਈ ਹੁਣੀ ਆਇਆ। ਆਓ ਤੁਹਾਡੀ ਇਹਨਾਂ ਨਾਲ ਮੈਂ ਮ- ਮੁਲਾਕਾਤ ਸਿੱਧੀ ਕਰਾਉਂਦਾ, ਮੈਂ ਆਪ ਨਹੀਂ ਕੁਝ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਮ ਜੀ?
ਮੇਰਾ ਨਾਮ ਕੁਲਵਿੰਦਰ ਸਿੱਧੂ ਜੀ। ਮੈਂ ਲਹਿਲੀ ਕਲਾਂ ਜੀ।
ਇਹ ਕਿਹੜਾ ਪਿੰਡ ਆ? ਇਹ ਤੁਸੀਂ ਲਹਿਲੀ 'ਚ ਰਹਿੰਦੇ ਜਾਂ ਬਾਹਰ ਰਹਿੰਦੇ ਕਿਤੇ?
ਮੈਂ ਇਟਲੀ ਤੋਂ ਆਇਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਤੁਸੀਂ ਬਜ਼ੁਰਗਾਂ ਨੂੰ ਫਿਰ ਕਿੱਦਾਂ ਲੈ ਕੇ ਆਏ ਸੀਗੇ?
ਮੈਨੂੰ ਪਤਾ ਲੱਗਾ ਸੀਗਾ ਤੁਹਾਡੇ ਬਾਰੇ ਤੇ ਇਹਨਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਸੀ ਤੇ ਫਿਰ ਮੈਂ ਮਤਲਬ ਇਹਨਾਂ ਨੂੰ ਤੁਹਾਡੇ ਕੋਲ।
ਅੱਛਾ ਜੀ। ਹਾਂਜੀ। ਹੋਰ ਵੀ ਦਵਾਈਆਂ ਦਵਾਈਆਂ ਖਾਧੀਆਂ ਕਿਤੋਂ?
ਨਹੀਂ, ਹੋਰ ਤਾਂ ਨਹੀਂ ਖਾਧੀ ਇਹਨਾਂ ਨੇ ਵੈਸੇ ਹਾਂ।
ਅੱਛਾ ਜੀ। ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਹੁਣ ਸਿਹਤ?
ਸਿਹਤ ਠੀਕ ਹੈ ਜੀ, ਜਦੋਂ ਦੇ ਤੁਹਾਡੇ ਦਰਸ਼ਨ ਹੋਏ ਆ ਕਾਫੀ ਤਕਰੀਬਨ ਠੀਕ ਹੀ ਆ ਹੁਣ ਤਾਂ।
ਇਹ ਤਕਰੀਬਨ ਦੋ ਇਹ ਦਵਾਈਆਂ ਤੋਂ ਬਗੈਰ ਮੈਂ ਸਰਵਾਈਕਲ ਜਿਹੜਾ ਮੈਂ ਐਕਿਊਪ੍ਰੈਸ਼ਰ ਕਰਦਾ, ਪੁਆਇੰਟ ਇਹ ਦੱਬਦਾ, ਜਿਵੇਂ ਇੱਦਾਂ ਦੱਬਣੇ ਆ, ਇਹੋ ਹੀ ਆ। ਤਾਂ ਜੇ ਕਿਸੇ ਨੂੰ ਅੱਗੇ ਇੱਕ ਮਹਿੰਗਰੋਵਾਲ ਤੋਂ ਅਹ ਮੁੰਡੇ ਨੇ ਆਇਆ ਸੀਗਾ, ਇਟਲੀ ਤੋਂ ਆਇਆ, ਉਹ ਸਿਰਫ ਇਟਲੀ ਇਸੇ ਕਰਕੇ ਛੱਡ ਕੇ ਆ ਗਿਆ, ਉਹ ਤੋਂ ਖੜਿਆ ਨਹੀਂ ਸੀ ਜਾਂਦਾ, ਉਹ ਤੋਂ ਬੈਠਿਆ ਨਹੀਂ ਜਾਂਦਾ, ਚੱਕਰ ਬਹੁਤ ਆਉਂਦੇ। ਕਈ ਵੀਰ ਉਹਨੂੰ ਫੋਨ ਕਰਦੇ, ਤੂੰ ਤਿੰਨਾਂ ਦਿਨਾਂ 'ਚ ਕਿੱਦਾਂ ਠੀਕ ਹੋ ਗਿਆ, ਤੂੰ ਅਹ, ਅਹ, ਆਪਣੇ ਆਪ ਨੂੰ ਅਹ, ਦੂਜਾ ਕਰਨਾ ਸਾ, ਹਾਈਲਾਈਟ ਕਰਨਾ ਚਾਹੁੰਦਾ ਸੀ ਤਾਂ ਤੂੰ ਵੀਡੀਓ ਪਾਈ। ਉਹ ਨਹੀਂ ਭਾਈ, ਜੇ ਕਿਸੇ ਨੂੰ ਆਉਂਦੀ ਹੈ ਤਾਂ ਹੱਥ ਤੇ ਸਰੋਂ ਜਮਾ ਕੇ ਦੇਖੋ। ਅਹ, ਬੀਬਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਕਿੱਦਾਂ ਇੱਥੇ ਆਉਂਦੇ ਸੀ?
ਤੇ ਮੈਂ ਜੀ ਪਹਿਲਾਂ ਮੇਰੇ ਬ੍ਰਦਰ ਆਏ ਸੀ, ਹਾਂਜੀ, ਇਹਨਾਂ ਨਾਲ ਮੇਰੀ ਦੱਸਿਆ, ਇਹਨਾਂ ਦੇ ਬੇਟੀ ਦੇ ਲੱਤ ਵਿੱਚ ਤਾਂ ਦਰਦ ਹੁੰਦੀ ਸੀਗੀ।
ਅੱਛਾ ਜੀ।
ਹਾਂਜੀ, ਤੇ ਹੁਣ ਦਰਦ ਇਹ ਤਿੰਨ ਦਿਨ ਅੱਜ ਠੀਕ ਆ।
ਇਹ ਕਿੰਨੇ ਦਿਨਾਂ 'ਚ ਹਟ ਗਈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹਨਾਂ ਦੀ ਲੜਕੀ ਆ ਕੋਈ ਵੀਹ ਕੁ ਸਾਲ ਦੇ ਆਲੇ ਦੁਆਲੇ ਉਹਨਾਂ ਦੀ ਏਜ ਵਾ।
ਹਾਂਜੀ ਹਾਂਜੀ ਹਾਂਜੀ।
ਤਾਂ ਉਹ ਕੈ ਅੱਜ ਕੱਲ੍ਹ ਬੱਚੇ ਤੁਹਾਨੂੰ ਪਤਾ ਹੈ ਕਿ ਪੜ੍ਹਦੇ ਆ, ਕਾਲਜਾਂ ਦੇ ਜਾਂਦੇ ਆ, ਉਹ ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦੀ ਸੀ ਲੜਕੀ, ਕੁਛ ਸੰਗਦੀ ਜਿਹੀ ਸੀ।
ਹਾਂਜੀ ਹਾਂਜੀ
ਤਾਂ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਇਹ ਉਹਨਾਂ ਦੀ ਮਦਰ ਵਾ ਕਿ ਤਿੰਨ ਦਿਨ ਚ ਲੜਕੀ ਨੇ, ਤੇ ਲੜਕੀ ਕਹਿੰਦੀ ਮੇਰੇ ਨਾਲ ਇੱਥੇ ਧੌਣ ਤੋਂ ਲੈ ਕੇ ਆ ਸਿਰ ਦੇ ਵਾਲਾਂ ਤੋਂ ਲੈ ਕੇ ਇੱਥੇ ਥੱਲੇ ਤੱਕ ਪੈ- ਪੈਰਾਂ ਦੇ ਨਹਿ ਤੱਕ ਦਰਦ ਜਾਂਦੀ ਸੀ।
ਹਾਂਜੀ। ਹਾਂਜੀ।
ਉਹ ਤਿੰਨ ਦਿਨ ਦੇ ਵਿੱਚ ਠੀਕ ਹੋਏ ਆ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆ, ਐਵੇਂ ਆਪਣਾ ਪੈਸਾ ਨਾ ਪ- ਖਰਾਬ ਕਰੋ, ਨਾ ਸਮਾਂ ਖਰਾਬ ਕਰੋ। ਸਾਡੇ ਕੋਲ ਕੋਟਫਤੂਹੀ ਦੇ ਵਿੱਚ, ਮੇਰਾ ਨਾਮ ਹੈਗਾ ਕੁ- ਕੁਲਵੰਤ ਸਿੰਘ ਸਿੱਧੂ, ਅੱਡਾ ਕੋਟਫਤੂਹੀ। ਮੇਰਾ ਕੰਟੈਕਟ ਨੰਬਰ ਹੈਗਾ nine eight double five seven one nine eight one six, Punjabi ਦੇ ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ। ਜੇ ਨਾ ਆਉਣਾ ਸਾਨੂੰ ਫੋਨ ਕਰਕੇ ਆਵੇ। ਮੈਂ ਫੋਨ ਨੰਬਰ ਦੱਸ ਦਿੱਤਾ ਕਿ ਹੁਣ ਵੀ ਅੱਜ ਮੈਂ ਐਤਵਾਰ ਜਿਹੜਾ ਵਾ, ਮੈਂ ਨੌ ਤੋਂ ਲੈ ਕੇ ਬਾਰਾਂ ਵਜੇ ਤੱਕ ਇੱਥੇ ਘਰ ਨਹੀਂ ਮਿਲਣਾ, ਮੈਂ ਫਿਰ ਬਾਰਾਂ ਵਜੇ ਤੋਂ ਬਾਅਦ ਮਿਲਣਾ। ਜੇ ਕਿਸੇ ਨੇ ਐਤਵਾਰ ਨੂੰ ਆਉਣਾ, ਉਹ ਬਾਰਾਂ ਵਜੇ ਤੋਂ ਬਾਅਦ ਆਵੇ, ਪਰ ਫੋਨ ਕਰਕੇ ਆਓ ਜਿਨ ਵੀ ਆਉਣਾ, ਫਿਰ ਤੁਹਾਡਾ ਗੇੜਾ ਪਊਗਾ। ਤੇ ਮੈਂ ਫੇਰ ਦੁਬਾਰਾ ਕਹਿੰਦਾ ਕਿ ਭਾਈ ਦਵਾਈਆਂ ਕੈਮੀਕਲ ਖਾ ਖਾ ਕੇ ਸਰੀਰ ਦਾ ਸੱਤਿਆਨਾਸ਼ ਨਾ ਕਰੋ। ਜੇ ਤੁਸੀਂ ਜਲਦੀ ਠੀਕ ਹੋਣਾ ਚਾਹੁੰਦੇ ਹੋ ਤੇ ਨਾ ਚਾਹੁੰਦੇ ਨਹੀਂ ਠੀਕ ਹੋਣਾ ਚਾਹੁੰਦੇ, ਤੇ ਸਾਨੂੰ ਸੇਵਾ ਦਾ ਮੌਕਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।